ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਪੈ ਰਿਹਾ ਜੀ ਮੀਂਹ। ਮੈਂ ਆਇਆ ਸੀ ਬਲੌਗ ਸ਼ੇਅਰ ਕਰਨ। ਸਾਡੇ ਆਪਣਾ ਬਜ਼ੁਰਗਾਂ ਦੀ ਇਹ ਸਮਾਧ ਆ ਜੀ, ਤੇ ਸਾਡੇ ਦਾਦਾ ਜੀ ਦੇ ਨਾਨਾ ਜੀ ਦੀ ਸਮਾਧ ਆ, ਜਿਨ੍ਹਾਂ ਦੀ ਕਿ ਆਪਾਂ ਨੂੰ ਜ਼ਮੀਨ ਮਿਲੀ ਹੋਈ ਆ। ਇਹ ਆਪਣੇ ਖੇਤਾਂ ਦੇ ਵਿੱਚ ਇੱਥੇ ਹੀ ਉਹ ਬੈਠਦੇ ਹੁੰਦੇ ਸੀ। ਇੱਥੇ ਇਹ ਇਹ ਇੱਥੇ ਇੱਕ ਵੱਟ ਹੁੰਦੀ ਸੀ, ਇਹ ਕੰਧ ਦੇ ਨਾਲ ਇਹ ਚੌਖੜਾ ਲੱਗਦਾ ਹੁੰਦਾ ਸੀ। ਇਹ ਚੌਖੜੇ ਦੇ ਚਾਰ ਕਿੱਲਿਆਂ ਦਾ ਚੌਖੜਾ ਬਣਦਾ ਸੀ, ਇੱਥੇ ਉਹ ਬੈਠਦੇ ਹੁੰਦੇ ਸੀ। ਤੇ ਉਹ ਕਹਿ ਕੇ ਗਏ ਸੀ ਵੀ ਜਦੋਂ ਵੀ ਮੇਰੀ ਡੈਥ ਹੁੰਦੀ ਆ ਤਾਂ ਮੇਰੀ ਜਿਹੜੀ ਰਾਖ ਵਗੈਰਾ, ਫੁੱਲ ਵਗੈਰਾ ਨੇ ਵੀ ਇੱਥੇ ਦੱਬ ਦਿਓ ਭਾਈ ਘੜੇ 'ਚ ਪਾ ਕੇ। ਯਾਨੀ ਕਿ ਉਹਨਾਂ ਦੀ ਮਤਲਬ ਐ ਇੱਛਾ ਇਹ ਸੀ ਵੀ ਚਲੋ ਮੈਨੂੰ ਇਹ ਯਾਦ ਰੱਖਣਗੇ ਆਪਣੇ ਮੇਰੇ ਦੋਹਤੇ ਜਾਂ ਅੱਗੇ ਔਲਾਦ ਇਹਨਾਂ ਦੀ। ਤੇ ਜੀ ਇਹ ਇਸ ਤਰ੍ਹਾਂ ਹੋਇਆ, ਇਹਨਾਂ ਦਾ ਨਾਮ ਹੈ ਜੀ ਕਾਲਾ ਸਿੰਘ, ਨੰਬਰਦਾਰ ਸੀ ਪਿੰਡ ਦੇ ਆਪਣੇ। ਤੇ ਬਾਕੀ ਜੀ ਸਾਰਾ ਪਿੰਡ ਹੀ ਇਹਨਾਂ ਦੀ ਇੱਜ਼ਤ ਕਰਦਾ ਸੀ। ਆਲੇ ਦੁਆਲੇ ਵਾਲੇ ਵੀਹ ਪੱਚੀ ਪਿੰਡ ਵੀ ਇਹਨਾਂ ਨੂੰ ਬਹੁਤ ਹੀ ਫੈਸਲਿਆਂ ਦੇ ਵਿੱਚ ਬੁਲਾਇਆ ਕਰਦੇ ਸੀ। ਤੇ ਪਿੰਡ ਦੀਆਂ ਧੀਆਂ ਭੈਣਾਂ ਜੇ ਇਹ ਗਲੀ 'ਚ ਲੰਘਦੇ ਸੀ ਤਾਂ ਦੇਖ ਲਓ ਸਾਈਡ ਤੇ ਹੋ ਕੇ ਕੋਨੇ 'ਚ ਖੜ ਜਾਂਦੀਆਂ ਸੀ ਵੀ ਲੰਬੜਦਾਰ ਆ ਰਿਹਾ, ਵੀ ਲੰਬੜਦਾਰ ਜੀ ਨੂੰ ਲੰਘ ਜਾਣ ਦਿਓ। ਔਰ ਜੀ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਦੇ ਕੋਈ ਔਲਾਦ ਨਹੀਂ ਸੀ। ਦੋ ਭਰਾ ਸੀ ਇਹ, ਇੱਕ ਦਾ ਨਾਮ, ਛੋਟਾ ਭਰਾ ਸੀ ਜਿਹੜਾ, ਉਹਦਾ ਨਾਮ ਸੀ ਜੀ ਚੜ੍ਹਤੀ, ਇਹਨਾਂ ਦਾ ਨਾਮ ਸੀ ਜੀ ਕਾਲਾ ਸਿੰਘ। ਤੇ ਜਿਹੜਾ ਚੜ੍ਹਤੀ ਸੀ ਜੀ, ਉਹਨਾਂ ਦੇ ਫਿਰ ਇੱਕ ਬੇਟੀ ਹੋਈ ਜਿਹੜੀ ਕਿ ਸਾਡੇ ਦਾਦਾ ਜੀ ਦੀ ਮੰਮੀ ਸੀ। ਤੇ ਚਲੋ ਜਦੋਂ ਉਹ ਵੱਡੇ ਹੋਏ, ਉਹਨਾਂ ਦਾ ਫਿਰ ਰਿਸ਼ਤਾ ਹੋਇਆ ਜੀ ਉੱਥੇ ਪੁਰਾਣਾ ਪਿੰਡ ਉੱਥੇ ਮੰਜੌਲੀ। ਤੇ ਉਸ ਤੋਂ ਬਾਅਦ ਜੀ ਕੀ ਹੋਇਆ, ਉਹਨਾਂ ਦੇ ਜੀ ਬੇਟਾ ਹੋਇਆ ਮੇਰੇ ਦਾਦਾ ਜੀ ਮਤਲਬ। ਤੇ ਮੇਰੇ ਦਾਦਾ ਜੀ ਨੂੰ ਇਹ ਫਿਰ ਜਿਹੜੇ ਇਹ ਨਾਨਾ ਜੀ ਸੀ ਵੱਡੇ ਕਾਲਾ ਸਿੰਘ ਜੀ ਲੰਬੜਦਾਰ, ਇਹ ਆਪਣੀ ਝੋਲੀ ਪਵਾ ਲਿਆਏ ਸੀ ਜੀ ਉਹਨਾਂ ਨੂੰ, ਮੇਰੇ ਦਾਦਾ ਜੀ ਨੂੰ। ਫਿਰ ਉਸ ਤੋਂ ਬਾਅਦ ਵੀ ਸਾਡੇ ਦਾਦਾ ਜੀ ਦੇ ਚਾਰ ਭਰਾ ਹੋਰ ਹੋਏ, ਠੀਕ ਹੈ ਜੀ, ਉਹ ਉੱਥੇ ਹੀ ਰਹਿੰਦੇ ਸੀ। ਤੇ ਚਲੋ ਇਹ ਇਹਨਾਂ ਦਾ ਪਾਲਣ ਪੋਸ਼ਣ ਕਰਿਆ ਮੇਰੇ ਦਾਦਾ ਜੀ ਦਾ ਇਹਨਾਂ ਨੇ, ਨਾਨਾ ਜੀ ਨੇ। ਤੇ ਜਿਹੜੇ ਚੜ੍ਹਤੀ ਸੀ ਮੇਰੇ ਦਾਦਾ ਜੀ ਦੇ ਸਕੇ ਨਾਨਾ ਜੀ ਮਤਲਬ, ਉਹ ਥੋੜ੍ਹਾ ਸ਼ਰਾਬ ਵਗੈਰਾ ਜੀ ਸੇਵਨ ਕਰ ਲੈਂਦੇ ਸੀ ਤੇ ਉਹਨਾਂ ਦੀ ਜੀ ਡੈਥ ਹੋ ਗਈ। ਤੇ ਨਾਨੀ ਜੀ ਦੀ ਵੀ ਕੁਛ ਟਾਈਮ ਬਾਅਦ ਡੈਥ ਹੋ ਗਈ। ਰਹਿ ਗਏ ਇਹ ਕਾਲਾ ਸਿੰਘ ਲੰਬੜਦਾਰ ਜੀ, ਵੱਡੇ ਨਾਨਾ ਜੀ ਤੇ ਨਾਨੀ ਜੀ। ਤੇ ਫਿਰ ਮੇਰੇ ਦਾਦਾ ਜੀ ਜਦੋਂ ਜੀ ਵੱਡੇ ਹੋਏ ਤੇ ਫੇਰ ਜੀ ਕੀ ਕੀਤਾ, ਆਪਣਾ ਉਹਨਾਂ ਦਾ ਵਿਆਹ ਕੀਤਾ ਜੀ ਇਹਨਾਂ ਨੇ ਮੇਰੀ ਦਾਦੀ ਜੀ ਨਾਲ ਮਤਲਬ। ਫਿਰ ਹੌਲੀ ਹੌਲੀ ਜੀ ਕੀ ਹੋਇਆ ਜੀ, ਖੇਤੀ ਸ਼ੁਰੂ ਕਰੀ। ਪਹਿਲਾਂ ਤਾਂ ਦਸ ਵੀਹ ਕਿੱਲਿਆਂ ਦੀ ਖੇਤੀ ਨਈ 'ਚ ਹੁੰਦੀ ਸੀ, ਅੱਗੇ ਤਾਂ ਕੱਲਰ ਸੀ ਜ਼ਮੀਨ ਸਾਰੀ। ਤੇ ਤਕਰੀਬਨ ਜੀ ਇਹਨਾਂ ਕੋਲ ਇੱਕ ਸਵਾ ਕੁ ਸੌ ਏਕੜ ਜ਼ਮੀਨ ਬਣਦੀ ਸੀ, ਯਾਨੀ ਕਿ ਅੱਜ ਲਗਾ ਲਓ ਇੱਕ ਹਜ਼ਾਰ ਤਰਤਾਲੀ ਕਨਾਲ ਦੀ ਖੇਵਟ ਆ ਸਾਡੀ। ਤੇ ਮੇਰੇ ਦਾਦਾ ਜੀ ਹੋਰ ਹੁਣ ਪੰਜ ਭਰਾ ਨੇ ਜੀ, ਮਤਲਬ ਕਿ ਚਾਰ ਜਿਹੜੇ ਉੱਥੇ ਵਾਲੇ ਸੀ ਉਹਨਾਂ ਚੋਂ ਇੱਕ ਉੱਥੇ ਰਹਿ ਗਿਆ, ਤਿੰਨ ਫਿਰ ਬਾਅਦ ਚੋਂ ਇੱਥੇ ਆ ਗਏ ਜੀ ਜ਼ਮੀਨ ਵੱਧ ਕਰਕੇ।
ਤੇ ਦਾਦਾ ਜੀ ਨੇ ਆਪਣੀ ਅੱਧੀ ਜ਼ਮੀਨ ਜੀ ਆਪਣੇ ਭਰਾਵਾਂ ਨੂੰ ਦੇਤੀ ਤੇ ਅੱਧੀ ਆਪ ਰੱਖ ਲਈ। ਪਰ ਦਾਦਾ ਜੀ ਨੇ ਤਾਂ ਕਿਹਾ ਸੀ ਵੀ ਪੰਜ ਹਿੱਸੇ ਪਾ ਲਓ, ਪਰ ਤਹਿਸੀਲਦਾਰ ਤੇ ਪਟਵਾਰੀ ਸੀ ਜਿਹੜੇ ਮੌਕੇ ਦੇ, ਉਹਨਾਂ ਨੇ ਸੋਚਿਆ ਵੀ ਸ਼ਾਇਦ ਇਹਦੇ ਨਾਲ ਕੁਝ ਧੋਖਾ ਹੋ ਰਿਹਾ, ਜ਼ਮੀਨ ਸਾਰੀ ਇਹਦੀ ਆ, ਤਾਂ ਕਰਕੇ ਉਹਨਾਂ ਨੇ ਇੱਕ ਬਟਾ ਦੋ ਹਿੱਸਾ ਕਰਤਿਆ ਤੇ ਜਿਹੜੇ ਮੇਰੇ ਦਾਦਾ ਜੀ ਨੂੰ ਅੱਧ ਕਰਤਿਆ ਤੇ ਚਾਰ ਭਰਾਵਾਂ ਨੂੰ ਅੱਧ ਕਰਤਿਆ। ਤੇ ਇਸ ਤਰ੍ਹਾਂ ਮੇਰੇ ਦਾਦਾ ਜੀ ਵੱਡੇ ਸੀ ਜੀ, ਬਾਕੀ ਛੋਟੇ ਭਰਾ ਸੀ ਜੀ ਮੇਰੇ ਦਾਦਾ ਜੀ ਦੇ ਚਾਰ। ਇੱਕ ਉੱਥੇ ਪੁਰਾਣੇ ਪਿੰਡ ਦੇਤੀ ਉਹਨੂੰ ਸਾਰੀ ਜ਼ਮੀਨ, ਸਾਰੇ ਜਣੇ ਉਹਦੇ ਨਾਮ ਰਜਿਸਟਰੀ ਕਰਾਏ। ਤੇ ਅੱਜ ਅਸੀਂ ਇਹਨਾਂ ਦੀ ਜ਼ਮੀਨ ਤੇ ਜੀ, ਇਹਨਾਂ ਦੀ ਜ਼ਮੀਨ ਜਾਇਦਾਦ ਤੇ ਇਹਨਾਂ ਕਰਕੇ, ਸਾਡੇ ਬਜ਼ੁਰਗਾਂ ਕਰਕੇ ਆਨੰਦ ਮਾਣ ਰਹੇ ਹਾਂ ਔਰ ਸਾਰੇ ਆਪਣੇ ਆਪਣੇ ਵਸ ਰਹੇ ਨੇ ਸਾਰੇ ਟਿਕਾਣਿਆਂ ਤੇ। ਤੇ ਬਹੁਤ ਹੀ ਵੱਡਮੁੱਲਾ ਯੋਗਦਾਨ ਆ ਜੀ ਬਜ਼ੁਰਗਾਂ ਨੂੰ। ਵਧੀਆ ਕਰਿਆ ਇਹਨਾਂ ਨੇ, ਆਪਣੀਆਂ ਅਸਥੀਆਂ ਇੱਥੇ ਦਵਾਈਆਂ ਤੇ ਹੁਣ ਇੱਥੇ ਸਮਾਧ ਬਣਾਤੀ ਜੀ। ਕਦੇ ਦੀਵਾਲੀ ਦੁਸਹਿਰੇ ਨੂੰ ਜਦੋਂ ਵੀ ਕਿਸੇ ਦਾ ਜੀਅ ਕਰਦਾ ਇੱਥੇ ਆਪਣਾ ਆ ਜਾਂਦਾ ਜੀ, ਆਪਣਾ ਮੱਥਾ ਟੇਕੋ ਤੇ ਬਜ਼ੁਰਗਾਂ ਨੂੰ ਯਾਦ ਕਰਦੇ ਨੇ। ਇਹੀ ਆਪਣੀਆਂ ਯਾਦਗਾਰਾਂ ਨੇ ਜੀ। ਸੋ ਬਹੁਤ ਪਿੰਡ ਨੂੰ ਵੀ ਵੱਡੀ ਦੇਣ ਆ ਤੇ ਸਾਡੇ ਪਰਿਵਾਰ ਨੂੰ ਵੀ ਇਹਨਾਂ ਦੀ ਦੇਣ ਆ। ਤੇ ਇਹ ਸਮਾਧ ਦੇਖ ਲਓ, ਅੱਜ ਸਾਡੀ ਚੌਥੀ ਪੀੜ੍ਹੀ ਆ ਇਹਨਾਂ ਤੋਂ ਬਾਅਦ, ਤੇ ਪੂਰੀ ਤਰ੍ਹਾਂ ਉਸ ਤਰ੍ਹਾਂ ਹੀ ਯਾਦ ਨੇ, ਇਹਨਾਂ ਦਾ ਨਾਮ ਚੱਲ ਰਿਹਾ ਜੀ ਪੂਰਾ ਤੇ ਸਾਡੇ ਮਨਾਂ ਦੇ ਵਿੱਚ। ਤੇ ਜਦੋਂ ਵੀ ਵਿਆਹ ਸ਼ਾਦੀ ਹੁੰਦਾ ਇੱਥੇ ਹਰ ਕੋਈ ਆਪਣਾ ਮੱਥਾ ਟੇਕਣ ਆਉਂਦਾ ਜੀ। ਜਦੋਂ ਜੰਨ ਚੜ੍ਹਾਉਣੀ ਹੈ ਜਦੋਂ ਵੀ ਮੱਥਾ ਟੇਕਣਾ, ਜਦੋਂ ਕੋਈ ਨਵਾਂ ਜੀ ਆਉਣਾ ਫਿਰ ਵੀ ਯਾਦ ਕਰਨੇ। ਮੈਂ ਕੋਈ ਵੀ ਖੁਸ਼ੀ ਦਾ ਦਿਹਾੜਾ ਆਉਂਦਾ ਤਾਂ ਇੱਥੇ ਜ਼ਰੂਰ ਆ ਕੇ ਜਾਈਦਾ ਤੇ ਇਹਨਾਂ ਨੂੰ ਆਪਣਾ ਮੰਨੀਦਾ ਬਜ਼ੁਰਗਾਂ ਨੂੰ। ਤੇ ਇਸ ਤਰ੍ਹਾਂ ਜੀ ਸਭ ਨੂੰ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਣਾ ਚਾਹੀਦਾ। ਇਹੀ ਆਪਣਾ ਪੰਜਾਬ ਦਾ ਵਿਰਸਾ ਜੀ ਤੇ ਇਹੀ ਆਪਣੀ ਸੋਚ ਆ। ਤੇ ਇਹ ਨੇ ਆਪਣੇ ਬਜ਼ੁਰਗ ਜੀ, ਇਸ ਤਰ੍ਹਾਂ ਇਹਨਾਂ ਨੇ ਸਾਨੂੰ ਮਤਲਬ ਕਿ ਇਹਨਾਂ ਦੀ ਜਾਇਦਾਦ ਤੇ ਅਸੀਂ ਹੁਣ ਰਾਜ ਕਰ ਰਹੇ ਹਾਂ, ਮਤਲਬ ਇੱਕ ਤਰ੍ਹਾਂ ਆਨੰਦ ਮਾਣ ਰਹੇ ਹਾਂ ਸਾਰੇ ਹੀ ਪਰਿਵਾਰ। ਤੇ ਬਾਕੀ ਜੀ ਬਹੁਤ ਵਧੀਆ ਜੀਵਨ ਸੀ ਜੀ ਇਹਨਾਂ ਦਾ ਤੇ ਬਹੁਤ ਹੀ ਉੱਚੀ ਸੁੱਚੀ ਸੋਚ ਦੇ ਮਾਲਕ ਸੀ, ਬਹੁਤ ਹੀ ਪਿਆਰ ਕਰਦੇ ਸੀ ਆਪਣੇ ਦੋਹਤਿਆਂ ਨੂੰ, ਪੁੱਤਾਂ ਵਾਂਗੂ ਹੀ ਪਾਲਿਆ ਇਹਨਾਂ ਨੇ, ਕੋਈ ਵਿਤਕਰਾ ਨਹੀਂ ਕਰਿਆ ਹੈਗਾ। ਬਾਅਦ ਚੋਂ ਕਹਿ ਕੇ ਵੀ ਗਏ ਸੀ ਲਾਸਟ ਵਾਰੀ, ਲੋਕ ਤਾਂ ਕਹਿੰਦੇ ਸੀ ਵੀ ਜਿਹੜੇ ਦੋਹਤੇ ਨੇ ਇਹ ਕਿਹੜਾ ਤੇਰੇ ਸਿਰ ਥੱਲੇ ਗੋਡਾ ਦੇਣਗੇ, ਵੀ ਜਿਹੜੇ ਸ਼ਰੀਕਾ ਹੁੰਦਾ ਜੀ ਆਮ। ਪਰ ਜਦੋਂ ਇਹਨਾਂ ਦਾ ਦੇਖੋ ਅੰਤ ਟਾਈਮ ਆਇਆ, ਉਸ ਟਾਈਮ ਇਹਨਾਂ ਨੇ ਮੇਰੇ ਦਾਦਾ ਜੀ ਨੂੰ ਬੁਲਾਇਆ ਤੇ ਬਾਕੀ ਵੀ ਦੋਹਤਿਆਂ ਨੂੰ ਬੁਲਾਇਆ, ਉਹ ਆਲੇ ਦੁਆਲੇ ਖੜ੍ਹ ਗਏ ਜੀ। ਉਹਨੂੰ ਉਹਨਾਂ ਨੂੰ ਕਹਿਣ ਲੱਗ ਗਏ ਵੀ ਮੇਰੇ ਮੰਜੇ ਤੋਂ ਮੈਨੂੰ ਨੀਚੇ ਉਤਾਰ ਲਓ। ਨੀਚੇ ਉਤਾਰ ਲਿਆ ਜੀ, ਚਲੋ ਜੀ ਥੱਲੇ ਆਪਣਾ ਦਰੀ ਵਿਛਾਰਾ ਵਗੈਰਾ ਵਿਛਾ ਕੇ ਫਿਰ ਕਹਿਣ ਲੱਗ ਗਏ ਵੀ ਮੇਰੇ ਦਾਦਾ ਜੀ ਦਾ ਨਾਂ ਲੈ ਕੇ ਕਹਿਣ ਲੱਗ ਗਏ ਵੀ ਭਾਈ ਤੂੰ ਐਂ ਕਰ ਵੀ ਮੇਰਾ ਸਿਰ ਆ ਜਿਹੜਾ ਆਪਣੇ ਗੋਡੇ 'ਤੇ ਰੱਖ ਲਾ। ਉਹ ਗੋਡੇ 'ਤੇ ਰੱਖ ਲਿਆ ਜੀ। ਕਹਿੰਦਾ ਫਿਰ ਇੱਕ ਦੋ ਬੰਦੇ ਜਿਹੜੇ ਹੋਰ ਸੀ ਪਿੰਡ ਦੇ, ਉਹਨਾਂ ਦੇਖਿਆ, ਆਹ ਦੇਖੋ ਭਾਈ ਮੇਰੇ ਦੋਹਤੇ ਨੇ ਮੇਰੇ ਸਿਰ ਥੱਲੇ ਗੋਡਾ ਦੇ ਤਿਆ, ਵੀ ਤੁਸੀਂ ਕਹਿੰਦੇ ਸੀ ਵੀ ਐਂ ਨਹੀਂ ਕਰਨਾ, ਤੇਰੇ ਦੋਹਤੇ ਨੇ ਕਿਹੜਾ ਤੇਰੀ ਸੇਵਾ ਕਰਨੀ ਆ ਅੰਤ ਸਮੇਂ। ਤੇ ਬਹੁਤ ਬਜ਼ੁਰਗਾਂ ਨੇ ਸੇਵਾ ਕਰੀ ਜੀ ਆਪਣੇ ਬੜੇ ਬਜ਼ੁਰਗ ਦੀ, ਤੇ ਸਾਨੂੰ ਵੀ ਕਰਨੀ ਚਾਹੀਦੀ ਆ, ਕਿਉਂਕਿ ਇਹਨਾਂ ਦੀ ਬਹੁਤ ਵੱਡਮੁੱਲੀ ਦੇਣ ਆ। ਆਪਾਂ ਕੁਛ ਨਹੀਂ ਕਰ ਸਕਦੇ, ਜੋ ਕੁਛ ਇਹ ਕਰ ਗਏ ਉਹ ਆਪਾਂ ਨਹੀਂ ਕਰ ਸਕਦੇ। ਤੇ ਉਸ ਤਰ੍ਹਾਂ ਦਾ ਜੀਵਨ ਪੱਧਰ ਵੀ ਨਹੀਂ ਰਿਹਾ ਆਪਣਾ, ਹੁਣ ਜੀਵਨ ਵੀ ਬਦਲ ਗਿਆ ਜੀ, ਸਾਰਾ ਹੀ ਸਿਸਟਮ ਬਦਲ ਗਿਆ ਦੁਨੀਆ ਦਾ। ਚਲੋ ਇਹ ਸੀ ਸਾਡੇ ਬਜ਼ੁਰਗ ਦੀ ਜੀ ਜਾਣਕਾਰੀ। ਤੇ।
ਬਾਕੀ ਜੀ ਠੀਕ ਹੈ, ਕੱਲ੍ਹ ਵਾਲੇ ਬਲੌਗ ਦੇ ਵਿੱਚ ਫੇਰ ਕੋਈ ਹੋਰ ਜਾਣਕਾਰੀ ਦਵਾਂਗੇ ਤੁਹਾਨੂੰ ਪਿੰਡ ਬਾਰੇ ਜਾਂ ਕੁਛ ਹੋਰ ਬਾਰੇ। ਕਰਦੇ ਹਾਂ ਬਲੌਗ the and ਜੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ।